ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਆਜੋ ਜੀ, ਅੱਜ ਦੀ walk ਕਰੀਏ। ਆਪਾਂ ਅੱਧ ਚ ਆ ਗਏ ਹਾਂ ਤੇ ਗੁਰਦੁਆਰਾ ਸਾਹਿਬ ਚੱਲੇ ਹਾਂ, ਦਰਸ਼ਨ ਕਰਾ ਦਿਓ ਜੀ।
ਮੀਂਹ ਪੈ ਰਿਹਾ। ਕਾਕੇ ਦੀ ਛਤਰੀ ਆ, ਲੱਭੀ ਵੀ ਨਹੀਂ ਦੂਜੀ।
ਉੜ ਗਈ ਮੈਨੂੰ ਲੱਗਦਾ। ਉੜ ਤਾਂ ਨਹੀਂ ਗਈ ਕਾਲ ਦੀ ਛਤਰੀ। ਤੇ ਬੈਠਣਾ ਕਰ।
ਆਪਾਂ ਵੀ ਮੀਂਹ 'ਚ ਚੱਲੇ ਆ, ਅੱਜ ਸਾਰੇ ਭਿੱਜ ਗਏ, ਮੀਂਹ ਪੈ ਰਿਹਾ। ਉਹ ਛੋਟੀ ਛਤਰੀ ਹੈ। ਇੱਧਰ ਕਾਕਾ ਜੀ ਸਟ੍ਰੋਲਰ 'ਚ ਬੈਠੇ ਆ।
ਕੋਈ ਨਾ ਜੀ, ਮੀਂਹ ਥੋੜਾ ਹੀ ਹੈ, ਇੰਨਾ ਤੇਜ਼ ਨਹੀਂ ਹੈਗਾ।
ਮੀਂਹ 'ਚ ਨਹਾਉਂਦੇ ਜਾਂਦੇ ਆ।
ਕੁਛ
ਘਰੋਂ ਵੀ ਨਹਾ ਕੇ ਆਏ ਸੀ, ਹੁਣ ਮੀਂਹ 'ਚ ਵੀ ਨਹਾਉਂਦੇ ਜਾਂਦੇ ਆ। ਡਬਲ ਧੋਤੇ ਗਏ।
ਵਾਹਿਗੁਰੂ ਵਾਹਿਗੁਰੂ। ਜੀ, ਆਪਾਂ ਪ੍ਰਸ਼ਾਦਾ ਛਕ ਲਿਆ। ਪ੍ਰਸ਼ਾਦਾ ਛਕ ਲਿਆ ਕਰ।
ਤੇਰੇ ਭਰੋਸੇ ਪਿਆਰੇ, ਤੇਰੇ ਭਰੋਸੇ ਪਿਆਰੇ। ਆਏ ਜਨ ਪਰ ਉਪਕਾਰੀ ਆਏ। ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਹਾਜ਼ਰੀ ਪ੍ਰਵਾਨ ਕਰਨੀ, ਫਤਿਹ ਬੁਲਾਈਏ।
ਤੂੰ ਸਮਰੱਥ ਅਕਥ ਅਗੋਚਰ ਜੀਉ।
ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ, ਜਨ ਪਰ ਉਪਕਾਰੀ ਆਏ। ਵਾਹਿਗੁਰੂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਹਾਜ਼ਰੀ ਪ੍ਰਵਾਨ ਕਰਨੀ, ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਹਨ ਬਹੁਤ ਹੀ ਸਤਿਕਾਰਯੋਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਭਾਗ ਸਿੰਘ ਜੀ, ਨਾਨਾ ਰਾਗੀ ਜਥਾ, ਜਿਨ੍ਹਾਂ ਨੇ ਆਪ ਜੀ ਨੂੰ ਅੰਮ੍ਰਿਤ ਗੁਰਬਾਣੀ ਸ਼ਬਦ ਕੀਰਤਨ ਸਾਨੂੰ ਕਰਵਾਇਆ ਹੈ। ਬਹੁਤ ਧੰਨਵਾਦ। ਹੁਣ ਆਪ ਜੀ ਦੇ ਸਾਹਮਣੇ ਮਹਿਮਾਨ ਸ਼੍ਰੀ ਚਮਕੌਰ ਸਾਹਿਬ ਦੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਜੀ ਦੇ ਸਤਿਕਾਰਯੋਗ ਭਾਈ ਸਾਹਿਬ ਭਾਈ
ਹਾਂਜੀ, ਦਰਸ਼ਨ ਕਰ ਲਏ ਮਹਾਰਾਜ ਦੇ, ਲੰਗਰ ਛਕ ਲਿਆ ਤੇ ਸੇਵਾ ਕਰਾ ਲਈ ਵਾਹਿਗੁਰੂ ਨੇ ਕਿਰਪਾ ਕਰਕੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ। ਚਲੋ ਜੀ, ਵਾਹਿਗੁਰੂ।
ਹੋਰ ਸੁਣਾ ਗੱਲਬਾਤ ਕੋਈ?
ਹਾਂਜੀ, ਮੈਂ ਸੋਚ ਰਹੀ ਹਾਂ ਆਪਣੇ ਕੋਲ ਗੱਡੀ ਕਦੋਂ ਆਊਗੀ।
ਗੱਡੀ ਜਦੋਂ ਤੂੰ ਕੰਮ ਕਰੂੰਗੀ।
ਅੱਛਾ, ਮੈਂ ਕਹਾਂ, ਠੀਕ ਹੈ ਜੀ, ਓਕੇ।
ਹੁਣ ਦੇਖ, ਮੈਂ ਇੰਨੇ ਸਾਲ ਕੀਤਾ, ਹੁਣ ਤੇਰੀ ਵਾਰੀ ਹੈ।
ਆਪਣਾ ਘਰ ਕਦੋਂ ਆਊਗਾ? ਆਪਣਾ ਘਰ ਕਦੋਂ ਆਊਗਾ?
ਹੁਣ ਤੇਰੀ ਵਾਰੀ ਹੈ, ਤੂੰ ਕਰ, ਮਿਹਨਤ ਕਰ।
ਆਪਣਾ ਘਰ, ਆਪਣਾ ਘਰ।
ਮੋਢੇ ਨਾਲ ਮੋਢਾ ਲਾ ਕੇ ਖੜਾ ਤੇਰੇ ਨਾਲ, ਤੂੰ ਕਰ ਤਾਂ ਸਹੀ। ਦੇਖ, ਮੋਢੇ ਨਾਲ ਮੋਢਾ ਲਾ ਕੇ ਖੜਾ, ਤੂੰ ਕਰ ਕੰਮ ਦੱਬ ਕੇ।
ਹਾਂਜੀ। ਕੀ ਕਹਿੰਦੇ ਸੀ?
ਕੱਲ ਜਿਹੜਾ ਭੱਜਿਆ ਸੀਗਾ, ਹੈਮਸਟ੍ਰਿੰਗ ਅਜੇ ਤੱਕ ਖਿੱਚੇ ਹੋਏ ਆ।
ਹਾਂਜੀ। ਹਾਂਜੀ, ਟਾਈਮ ਲੱਗੂ, ਹੁਣ ਕੁਛ ਦਿਨਾਂ ਬਾਅਦ ਠੀਕ ਹੋਣਾ।
ਇੱਕ ਦੋ ਦਿਨ ਹੋ ਗਏ।
ਹਾਂਜੀ, ਮਿਹਨਤ ਕੀਤੀ ਆ।
ਨਹੀਂ ਚਾਹੀਦਾ ਭੱਜਣਾ ਹੁੰਦਾ ਨਾ ਸਪ੍ਰਿੰਟ। ਕਹਿੰਦੇ 90 ਸੈਕਿੰਡ ਸਪ੍ਰਿੰਟ ਕਰਿਆ ਕਰੋ ਜ਼ਰੂਰ। ਇਕੱਠੇ 90 ਤਾਂ ਹੁੰਦੇ ਨਹੀਂ, ਥੋੜਾ ਥੋੜਾ ਕਰਕੇ।
ਅਕਾਲ ਪੁੱਤ ਜੀ, ਨਹੀਂ ਕਰਦੇ ਕਿ ਜਾਗਦੇ ਆ?
ਚਾਹੇ 30 30 ਸੈਕਿੰਡ ਦੀ ਕਰ ਲਓ, 20 20 ਸੈਕਿੰਡ ਦੀ।
ਜਾਗਦਾ।
ਅਕਾਲ ਸਿੰਘ।
ਹਾਂਜੀ, ਚਲੋ ਜੀ, ਹੁਣ ਵਾਪਸ ਜਾ ਰਹੇ ਹਾਂ ਘਰ ਨੂੰ। ਠੀਕ ਆ ਜੀ,
ਮੀਂਹ ਚ ਆਨੰਦ ਆ ਰਿਹਾ, ਬਹੁਤ ਵਧੀਆ ਆਨੰਦ ਆ ਰਿਹਾ, ਮਿੱਠਾ ਮਿੱਠਾ ਜਿਹਾ ਮੀਂਹ ਲੱਗ ਰਿਹਾ।
ਚਲੋ ਜੀ, ਅੱਜ ਲਈ ਇੰਨਾ ਹੀ। ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਗੱਲ ਮੁੱਕ ਜਾਂਦੀ ਹੈ, ਗੱਲ ਸੁਣਾ ਤਾਂ ਦਿਆ ਕਰ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।